ਜੀ ਬਹੁਤ ਬਹੁਤ ਧੰਨਵਾਦ ਪਹਿਲਾ ਤਾਂ ਹਲਕਾ ਵਾਸੀਆਂ ਦਾ ਵਾਰਡ ਵਾਸੀਆਂ ਦਾ ਔਰ ਸਭ ਤੋਂ ਵੱਧ ਕਿ ਲੁਧਿਆਣਾ ਵਾਸੀਆਂ ਦਾ ਵੀ ਜਿਨ੍ਹਾਂ ਨੇ ਮੌਕਾ ਦਿੱਤਾ ਤੇ ਉਸ ਕੁਰਸੀ ਤੇ ਬਿਠਾਇਆ ਤਾਂ ਕਿ ਅਸੀਂ ਸੇਵਾਦਾਰ ਬਣ ਕੇ ਇਸ ਪੂਰੇ ਲੁਧਿਆਣਾ ਸ਼ਹਿਰ ਦੀ ਸੇਵਾ ਕਰ ਸਕੀਏ ਔਰ ਸਭ ਤੋਂ ਵੱਧ ਕਿ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਹਲਕਾ ਪੂਰਬੀ ਦੇ ਵਿੱਚ ਇਸ ਤੋਂ ਪਹਿਲਾਂ ਵੀ ਕਾਰਜ ਜਿਹੜੇ ਐਮ.ਐਲ.ਏ ਸਾਹਿਬ ਦੁਆਰਾ ਬਹੁਤ ਕਰਵਾਏ ਗਏ ਨੇ ਤੇ ਅੱਜ ਜਿੱਥੇ ਸੰਧੂ ਕਲੋਨੀ ਦੇ ਵਿੱਚ ਅਸੀਂ ਸੰਧੂ ਐਨਕਲੇਵ ਚ ਖੜੇ ਆਂ ਖਾਸ ਕਰਕੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਪਹਿਲਾਂ ਇੱਥੇ ਕੋਈ ਵੀ ਸੁਵਿਧਾ ਨਹੀਂ ਸੀ ਪਿਛਲੀਆਂ ਸਰਕਾਰਾਂ ਨੇ ਕਦੇ ਪਲਟ ਕੇ ਵੀ ਨਹੀਂ ਦੇਖਿਆ ਸੀ ਤੇ ਅੱਜ ਪਹਿਲਾ ਇੱਥੇ ਜਿੱਥੇ ਕਿ ਸੀਵਰੇਜ ਔਰ ਪੀਨ ਬੜੇ ਪਾਣੀ ਦੀ ਸੁਵਿਧਾ ਮੁਹੱਈਆ ਕਰਾਈ ਗਈ ਤੇ ਅੱਜ ਇੱਕ ਕਰੋੜ 43 ਲੱਖ ਦੀ ਲਾਗਤ ਨਾਲ ਇਸ ਪੂਰੀ ਕਲੋਨੀ ਦੇ ਵਿੱਚ ਟਾਈਲਾਂ ਦੀਆਂ ਸੜਕਾਂ ਬਣ ਕੇ ਇਹ ਬਹੁਤ ਵਧੀਆ ਜਿਹੜੀ ਸੁਵਿਧਾ ਇੱਥੇ ਦੇ ਵਾਰਡ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ ਬਹੁਤ-ਬਹੁਤ ਵਧਾਈ ਦਿੰਨੀ ਹੈ ਐਮ.ਐਲ.ਏ. ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਤੇ ਖਾਸ ਤੌਰ ਤੇ ਇੱਥੇ ਵਾਰਡ ਦੇ ਜਿਹੜੇ ਕੌਂਸਲਰ ਨੇ ਦੀਪਾ ਚੌਧਰੀ ਜੀ ਉਹਨਾਂ ਦੀ ਮਿਹਨਤ ਸਦਕਾ ਬਹੁਤ ਐਫਰਟਸ ਰਹੇ ਆ ਔਰ ਅਸੀਂ ਸਾਰਿਆਂ ਨੇ ਨਾਲ ਕੇ ਕੋਸ਼ਿਸ਼ ਕੀਤੀ ਹੈ ਵੀ ਅਸੀਂ ਜੋ ਬੈਸਟ ਤੋਂ ਬੈਸਟ ਸੁਵਿਧਾ ਹੋਵੇ ਉਹ ਦੇ ਸਕੇ ਔਰ ਹਮੇਸ਼ਾ ਹੀ ਆਪ ਜੀ ਦੀ ਸੇਵਾ ਵਿੱਚ ਹੱਥ ਜਗਾਵਾਂਗੇ ਲੋਕੀਂ ਰੱਖੇ ਨੇ ਆਮ ਪਾਰਟੀ ਦੇ ਲੋਕਾਂ ਨਾਲ ਪੂਰੀ ਦਿੱਤੀ ਹੈ ਮੈਂ ਕਹਾਂਗੀ ਇਹਦਾ ਜਵਾਬ ਮੇਰੀ ਬਜਾਏ ਨਾ ਜਿਹੜੀ ਇਹ ਸੰਗਤ ਇੱਥੇ ਅੱਜ ਬਾਰਿਸ਼ ਦੇ ਵਿੱਚ ਵੀ ਪਿਆਰ ਦੇਣ ਲਈ ਖੜੀ ਹੋਈ ਹੈ ਇਹ ਤੁਹਾਨੂੰ ਬਖੂਬੀ ਜਵਾਬ ਦੇ ਸਕਦੇ ਨੇ ਅੱਜ ਜਿੱਥੇ ਵੀ ਚਲੇ ਜਾਂਦੇ ਆ ਲੋਕੀ ਹੱਥਾਂ ਤੇ ਚੱਕਦੇ ਨੇ ਮਾਵਾ ਨਾਲ ਲਾਉਂਦੀਆਂ ਨੇ ਤੇ ਧੰਨਵਾਦ ਕਰ ਰਹੇ ਆ ਬਲਕਿ ਧੰਨਵਾਦ ਕਰਨਾ ਸਾਡਾ ਫਰਜ਼ ਬੰਦਾ ਆ ਤੇ ਤੁਸੀਂ ਦੇਖ ਸਕਦੇ ਹੋ ਇਹ ਚਿਹਰਿਆਂ ਤੇ ਕਿੰਨੀ ਕੋ ਖੁਸ਼ੀ ਹੈ ਜਿਸੇ ਏਰੀਆ ਚ ਰਹਿਣਾ ਇੱਕ ਰਹਿਣ लायक ਜਗਾ ਨਹੀਂ ਸਮਝਿਆ ਜਾਂਦਾ ਸੀ ਅੱਜ ਉਸ ਜਗਾ ਦੇ ਵਿੱਚ ਸੀਵਰੇਜ ਪਾਣੀ ਸੜਕਾ ਹਰ ਇੱਕ ਜਿਹੜੀ ਬੇਸਿਕ ਅਮੈਨਿਟੀ ਹੈ ਬੇਸਿਕ ਜ਼ਰੂਰਤ ਹੈ ਉਹਨੂੰ ਪੂਰਾ ਕੀਤਾ ਜਾ ਰਿਹਾ ਹੈ ਅੱਜ ਬਹੁਤ ਬਹੁਤ ਬਤਾਈ ਦਿਨਾ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਜਿਹੜੇ ਵਾਰਡ ਨੰਬਰ 11 ਦੇ ਵਿੱਚ ਸਾਡੀ ਛੋਟੀ ਪੈਨ ਕਾਉਂਸਲਰ ਦੀਪਾ ਚੌਧਰੀ ਜੀ ਸਾਡੇ ਸਾਥੀ ਅਨੋ ਚੌਧਰੀ ਜੀ ਤੇ ਇਲਾਕਾ ਨਿਵਾਸੀਆਂ ਨੂੰ ਅੱਜ ਜਿਹੜਾ ਕਿ 143 ਕਰੋੜ ਦੇ ਲਾਗਤ ਨਾਲ ਸੜਕਾ ਬਣਦਾ ਕੰਮ ਦੀ ਸ਼ੁਰੂਆਤ ਹੋਈ ਹੈ ਸੰਧੂ ਇਨਕਲੇਵ ਦੇ ਵਿੱਚ ਜਿਹਦੇ ਵਿੱਚ ਸਾਰੇ ਹੀ ਆਮ ਆਦੀ ਪਰਦੇ ਸਾਥੀ ਸਾਰਾ ਇਲਾਕਾ ਨਿਵਾਸੀ ਅੱਜ ਅਸ਼ੀਰਵਾਦ ਦੇਣ ਆਏ ਨੇ ਤੇ ਜਿਹਦੇ ਸਪੈਸ਼ਲ ਤੌਰ ਤੇ ਸਾਡੇ ਅ ਅਣੇ ਦੀ ਮੇਰ ਪ੍ਰਿੰਸੀਪਲ ਇੰਦਰਜੀਤ ਕੌਰ ਜਿਹੜੇ ਪਹੁੰਚੇ ਨੇ ਤੇ ਔਰ ਸਾਰਿਆਂ ਨੂੰ ਵਧਾਈ ਵੀ ਦਿਨਾਂ ਤੇ ਧੰਨਵਾਦ ਵੀ ਕਰਦਾ ਕਿਉਂਕਿ ਇਹਨਾਂ ਸਾਰਿਆਂ ਦੇ ਟੈਕਸਾਂ ਦੇ ਵਿੱਚੋਂ ਔਰ ਸਾਰਿਆਂ ਦੇ ਅਸ਼ੀਰਵਾਦ ਨਾਲ ਇਹ ਕੰਮ ਹੋਣ ਜਾ ਰਹੇ ਨੇ ਅੱਜ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਹਰ ਵਾਰਡ ਹਰ ਮਹੱਲੇ ਹਰ ਗਲੀ ਦੇ ਵਿੱਚ ਕੰਮ ਚੱਲੇ ਆ ਕਿਤੇ ਸੀਵਰੇਜ ਦਾ ਕੰਮ ਚੱਲੇ ਆ ਕਿਤੇ ਬਰਸਪ੍ਰਾਈਜ਼ ਦਾ ਕੰਮ ਚੱਲੇ ਆ ਕਿਤੇ ਸੜਕਾਂ ਦਾ ਕੰਮ ਚੱਲੇ ਆ ਕਿਤੇ ਸਟਰੀਟ ਲਾਈਟਾਂ ਦਾ ਕੰਮ ਚੱਲੇ ਆ ਕਿਤੇ ਆਮ ਆਦਮੀ ਕਲੀਨਿਕ ਦਾ ਕੰਮ ਚੱਲੇ ਆ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਸੁਭਦਾ ਹਰ ਉਮੀਦ ਪੂਰੀ ਕਰਨਾ ਸਾਡਾ ਮਿਸ਼ਨ ਆ ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਔਰ ਸਾਡਾ ਮਿਸ਼ਨ ਆ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਰਵਿੰਦ ਕੇਜੀਵਾਲ ਦੀ ਰਹਿਣਵਾਈ ਦੇ ਵਿੱਚ ਮੁਕਮਲ ਦੀ ਸਾਹਿਬ ਭਗਵੰਤ ਸਿੰਘ ਮਾਨ ਦੀ ਰਹਿਣ ਹਰ ਕੰਮ ਕਰਾ ਕੇ ਹਰ ਸਬਦਾ ਦੇ ਕੇ ਇਸ ਵਿਧਾਨ ਸਭਾ ਹਰਕਾ ਪੁਰਵੀ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ ਕਿਉਂਕਿ ਜੋ ਸਾਤੋਂ ਉਮੀਦਾਂ ਰੱਖੀਆਂ ਸੀਗੀਆਂ ਉਹ ਉਮੀਦਾਂ ਸਾਡੀਆਂ ਪੂਰਾ ਕਰਨਾ ਸਾਡਾ ਮਿਸ਼ਨ ਹੈ ਤੇ ਇਹਦੇ ਵਾਸਤੇ ਬਹੁਤ ਬਹੁਤ ਧੰਨਵਾਦ ਕਰਦਾ ਬਹੁਤ ਬਹੁਤ ਬਧਾਈ ਦਿੰਦਾ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਦਿਲਜੀਤ ਸਿੰਘ ਗਰੇਵਾਲ ਭੋਲਾ ਜੀ ਔਰ ਸਾਡੇ ਮੇਅਰ ਮੈਡਮ ਸਾਰੇ ਸਾਥੀ ਸਬਜ਼ਾ ਤੇ ਹਜ਼ਰੂਤ ਧੰਨਵਾਦ ਕਰਦਾ ਮਾਨਸਿਕਾ ਧੰਨਵਾਦ ਕਰਦਾ ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਪਹਿਲੀ ਸਰਕਾਰ ਨੇ ਕੋਈ ਸੁਰਤ ਨਹੀਂ ਲਈ ਸੀ ਅੱਧੀ 4000 ਕਰੋੜ ਦੇ ਵਿਕਾਸ ਦੇ ਵਿੱਚ ਇਹ ਕਲੋਨੀ ਨਹੀਂ ਸੀ ਆਉਂਦੀ ਉਹਨਾਂ ਦੇ ਵਿਕਾਸ ਦੇ ਵਿੱਚ ਉਹਨਾਂ 4000 ਕਰੋੜ ਦੇ ਵਿਕਾਸ ਦੇ ਵਿੱਚ ਜਦੋਂ ਇਹ ਕਲੋਨੀ ਨਹੀਂ ਆਈ ਲੋਕਾਂ ਨੇ ਤਿੱਖਤਾ ਬਲਡ ਕੀਤਾ 2022 ਦੇ ਵਿੱਚ ਜਦੋਂ ਆਸ਼ੀਰਵਾਦ ਸਾਡੇ ਐਮਐਲਏ ਦਿਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਦਿੱਤਾ ਔਰ ਉਸ ਤੋਂ ਬਾਅਦ ਇਹਨਾਂ ਨੇ ਇਹਨਾਂ ਦੇ ਕੰਮ ਨੂੰ ਦੇਖਦੇ ਹੋਏ ਮੈਨੂੰ ਵੀ ਲੋਕਾਂ ਨੇ ਆਸ਼ੀਰਵਾਦ ਦਿੱਤਾ ਔਰ ਅੱਜ ਪਹਿਲ ਦੇ ਆਧਾਰ ਤੇ ਆ ਕਲੋਨੀ ਦਾ ਕੰਮ ਇਹਨਾਂ ਨੇ 1 ਕਰੋੜ ਤਕਰੀਬਨ 40-45 ਲੱਖ ਰੁਪਏ ਦਾ ਕੰਮ ਹੈ ਇਹ ਔਰ ਉਸ ਤੋਂ ਬਾਅਦ 36 ਲੱਖ ਔਰ 25 ਲੱਖ ਦਾ ਇੱਕ ਕੰਮ ਇਸ ਤੋਂ ਪਹਿਲਾਂ ਯਾਨੀ ਕਿ ਸਿਵਰੇਡ ਔਰ ਵਾਟਰ ਸਪਲਾਈ ਦਾ ਕਰਾਇਆ ਤਕਰੀਬਨ ਸਵਾ 2 ਕਰੋੜ ਦੇ ਕੰਮ ਆ ਜਿਸ ਕਲੋਨੀ ਵਿੱਚ ਲੱਗੇ ਹੋਏ ਹਨ ਮਹਿਮਾਨ ਸਰਕਾਰ ਦਾ ਐਮਐਲਏ ਦਿਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ ਔਰ ਮੇਰ ਮੈਡਮ ਦਾ ਸਾਰੇ ਸਾਥੀਆਂ ਦਾ ਅੱਜ ਰੋ ਧੰਨਵਾਦ ਕਰਦਾ ਕਿ ਕਿੱਦਾਂ ਵਿਕਾਸ ਦੀ ਗੱਲ ਕਰਾਂਏ ਵਿਕਾਸ ਦੇ ਕੰਮ ਕਿੱਦਾਂ ਹੋ ਚੁੱਕੇ ਇਲਾਕੇ ਦੇ ਤੁਸੀਂ ਦੇਖ ਲਓ ਜਿਹੜੀ ਪਹਿਲੀ ਸਰਕਾਰ ਆ ਸੀ ਉਹ ਤਾਂ ਜੀ ਢਾਈ ਸਾਲ ਤੇ ਹੀ ਕਹਿੰਦੇ ਨੇ ਤੁਸੀਂ ਖਜ਼ਾਨੇ ਪਰ ਨੂੰ ਟਾਈਮ ਲੱਗ ਜਾਣਾ ਔਰ ਇਹ ਸਰਕਾਰ ਨੇ ਢਾਈ ਸਾਲ ਦੇ ਵਿੱਚ ਯਾਨੀ ਕਿ ਇੰਨੇ ਕੰਮ ਕਰਾਤੇ ਕਿ ਉਹਨਾਂ ਹੀ 75 ਸਾਲ ਦੇ ਕੰਮ ਛੋੜ ਲੋੜੇ ਢਾਈ ਸਾਲ ਦੇ ਕੰਮ ਦੇਖ ਲਓ ਤੁਹਾਨੂੰ ਆਪ ਤਾਂ ਲੱਗ ਜਾਊਗਾ ਔਰ 6 ਮਹੀਨੇ ਹਜੇ ਕੌਂਸਲਰ ਬਣਨੇ ਨੂੰ ਹੋਏ ਜਿੰਨੇ ਵੀ ਕੌਂਸਲਰ ਸਾਹਿਬਾਨ ਆ ਔਰ ਹਰੇਕ ਸਵਾ 2 ਕਰੋੜ ਦਾ ਕੰਮ ਜਿਹੜਾ ਹੈ ਉਹ ਸਿੰਧੂ ਨਿਕਲੇ ਦੇ ਵਿੱਚ ਚੱਲ ਰਿਹਾ ਸੋ ਸਾਰੀ ਆਮ ਆਦਮੀ ਵੱਲੋਂ ਮੇਅਰ ਸਾਹਿਬ ਦਾ ਐਮ ਐਲ ਏ ਸਾਹਿਬ ਦਾ ਮਾਨ ਸਰਕਾਰ ਦਾ ਤੇ ਹਜ਼ਰੂਤਾਂ ਦਾ ਧੰਨਵਾਦ